ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Khabarnama ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਹੈ ਅਠਾਈ ਜਨਵਰੀ ਤੇ ਅੱਜ ਦਾ ਦਿਨ ਪੰਜਾਬ ਦੀ ਸਿਆਸਤ ਲਈ ਕਈ ਵੱਡੇ ਸਵਾਲ ਲੈ ਕੇ ਆਇਆ। ਕੀ ਪਾਣੀਆਂ ਦੇ ਮੁੱਦੇ ਤੇ ਦਿੱਤਾ ਸਿਰਫ ਇੱਕ ਬਿਆਨ ਸੂਬੇ ਦੀ ਸਿਆਸਤ 'ਚ ਭੂਚਾਲ ਲਿਆ ਸਕਦਾ ਹੈ? ਤੇ ਕੀ ਸਰਕਾਰੀ ਦਾਅਵਿਆਂ ਦੇ ਪਿੱਛੇ ਛੁਪਿਆ ਨਸ਼ੇ ਦਾ ਕੌੜਾ ਸੱਚ ਸਾਨੂੰ ਸਾਰਿਆਂ ਨੂੰ ਝੰਜੋੜ ਕੇ ਰੱਖ ਦੇਵੇਗਾ? ਆਓ ਅੱਜ ਇਹਨਾਂ ਸਾਰੀਆਂ ਖਬਰਾਂ ਦੀ ਤਹਿ ਤੱਕ ਚੱਲਦੇ ਹਾਂ।
ਅੱਜ ਦੇ ਖਬਰਨਾਮੇ 'ਚ ਆਪਾਂ ਸਭ ਤੋਂ ਪਹਿਲਾਂ ਗੱਲ ਕਰਾਂਗੇ S Y L ਦੇ ਮੁੜ ਭਖਦੇ ਮਸਲੇ ਦੀ। ਫਿਰ ਆਪਾਂ ਪੜਚੋਲ ਕਰਾਂਗੇ ਪੰਜਾਬ ਦੇ ਨਸ਼ਾ ਸੰਕਟ ਦੀ ਕਿ ਸਰਕਾਰੀ ਦਾਅਵੇ ਕੀ ਕਹਿੰਦੇ ਨੇ ਤੇ ਜ਼ਮੀਨੀ ਹਕੀਕਤ ਕੀ ਹੈ। ਇਸ ਤੋਂ ਬਾਅਦ ਇੱਕ ਝਾਤ ਮਾਰਾਂਗੇ ਜੁਰਮ ਅਤੇ ਸਿਆਸਤ ਦੀ ਦੁਨੀਆ ਤੇ, ਤੇ ਅਖੀਰ 'ਚ ਵੇਖਾਂਗੇ ਕਿ ਦੇਸ਼ ਦੁਨੀਆ ਦੇ ਵਪਾਰ ਤੇ ਬਦਲਦੇ ਮੌਸਮ ਦਾ ਸਾਡੇ ਪੰਜਾਬ ਤੇ ਕੀ ਅਸਰ ਪੈ ਰਿਹਾ।
ਤਾਂ ਸਭ ਤੋਂ ਪਹਿਲਾਂ ਸਿੱਧੀ ਗੱਲ ਕਰਦੇ ਹਾਂ ਪੰਜਾਬ ਦੇ ਸਭ ਤੋਂ ਨਾਜ਼ੁਕ ਤੇ ਸੰਵੇਦਨਸ਼ੀਲ ਮੁੱਦੇ ਦੀ, ਯਾਨੀ ਕਿ ਸਤਲੁਜ ਯਮੁਨਾ ਲਿੰਕ ਨਹਿਰ। ਦੇਖੋ ਜੀ, ਇੱਕ ਉੱਚ ਪੱਧਰੀ ਮੀਟਿੰਗ ਹੋਈ ਤੇ ਉਸ ਤੋਂ ਬਾਅਦ ਇਹ ਪੁਰਾਣਾ ਵਿਵਾਦ ਇੱਕ ਨਵੇਂ ਤੂਫਾਨ ਵਾਂਗ ਮੁੜ ਤੋਂ ਸਾਡੇ ਸਾਹਮਣੇ ਆ ਖੜਾ ਹੋਇਆ ਹੈ।
ਤਾਂ ਹੋਇਆ ਇੰਜ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਹਰਿਆਣਾ ਦੇ ਮੁੱਖ ਮੰਤਰੀ ਵਿਚਾਲੇ ਇੱਕ ਮੀਟਿੰਗ ਹੋਈ। ਮੀਟਿੰਗ ਤੋਂ ਬਾਅਦ ਕਿਹਾ ਗਿਆ ਕਿ ਜੀ ਗੱਲਬਾਤ ਬੜੇ ਹੀ ਚੰਗੇ, ਬੜੇ ਹੀ ਸੁਖਾਵੇਂ ਮਾਹੌਲ 'ਚ ਹੋਈ ਹੈ ਤੇ ਹੁਣ ਅੱਗੇ ਦੀ ਗੱਲਬਾਤ ਦੋਵਾਂ ਸੂਬਿਆਂ ਦੇ ਅਫਸਰ ਕਰਨਗੇ। ਸੁਣਨ ਨੂੰ ਤਾਂ ਲੱਗਦਾ ਕਿ ਬੜਾ ਵਧੀਆ ਕਦਮ ਹੈ, ਪਰ ਅਸਲੀ ਕਹਾਣੀ ਤਾਂ ਇਸ ਤੋਂ ਬਾਅਦ ਸ਼ੁਰੂ ਹੋਈ।
ਇਸੇ ਮੀਟਿੰਗ ਤੋਂ ਬਾਅਦ ਜਦੋਂ ਇੱਕ ਪੱਤਰਕਾਰ ਨੇ ਸਵਾਲ ਪੁੱਛਿਆ ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਬਿਆਨ ਦਿੱਤਾ। ਉਹਨਾਂ ਦੇ ਬੋਲ ਸਨ, "ਪਹਿਲਾਂ ਪਾਣੀ ਡਿਸਾਈਡ ਹੋ ਜਾਵੇ, ਨਹਿਰ ਬਣਾ ਦੇਵਾਂਗੇ।" ਬਸ ਇਸੇ ਇੱਕ ਵਾਕ ਨੇ, ਇਸੇ ਇੱਕ ਬਿਆਨ ਨੇ ਪੰਜਾਬ ਦੀ ਸਿਆਸਤ ਵਿੱਚ ਉਹ ਅੱਗ ਲਾ ਦਿੱਤੀ ਜਿਸ ਦਾ ਸੇਕ ਹੁਣ ਹਰ ਪਾਸੇ ਮਹਿਸੂਸ ਹੋ ਰਿਹਾ।
ਇਸ ਬਿਆਨ ਤੋਂ ਬਾਅਦ ਤਾਂ ਜਿਵੇਂ ਪ੍ਰਤੀਕਿਰਿਆਵਾਂ ਦਾ ਹੜ੍ਹ ਹੀ ਆ ਗਿਆ। ਇੱਕ ਪਾਸੇ ਮੁੱਖ ਮੰਤਰੀ ਮਾਨ ਹਰਿਆਣਾ ਨੂੰ ਆਪਣਾ ਭਰਾ ਦੱਸ ਰਹੇ ਸੀ ਤੇ ਭਾਈ ਕਨ੍ਹਈਆ ਜੀ ਦੀ ਸੇਵਾ ਦੀ ਮਿਸਾਲ ਦੇ ਰਹੇ ਸਨ, ਪਰ ਦੂਜੇ ਪਾਸੇ ਵਿਰੋਧੀ ਧਿਰਾਂ ਨੇ ਤੋਪਾਂ ਦੇ ਮੂੰਹ ਖੋਲ੍ਹ ਦਿੱਤੇ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ S Y L ਦਾ ਮੁੱਦਾ ਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕਿਸਾਨਾਂ ਦੀਆਂ ਜ਼ਮੀਨਾਂ ਵਾਪਸ ਕਰਕੇ ਹਮੇਸ਼ਾ ਲਈ ਦਫਨ ਕਰ ਦਿੱਤਾ ਸੀ। ਉਹਨਾਂ ਨੇ ਭਾਈ ਕਨ੍ਹਈਆ ਜੀ ਵਾਲੀ ਗੱਲ ਨੂੰ ਵੀ ਇਤਿਹਾਸ ਨਾਲ ਖਿਲਵਾੜ ਦੱਸਿਆ। ਉੱਥੇ ਹੀ ਕਾਂਗਰਸ ਦੇ ਆਗੂ ਸੁਖਪਾਲ ਖਹਿਰਾ ਨੇ ਤਾਂ ਇਸ ਬਿਆਨ ਨੂੰ ਪੰਜਾਬ ਲਈ ਮੌਤ ਦਾ ਵਾਰੰਟ ਹੀ ਕਹਿ ਦਿੱਤਾ ਤੇ ਕਿਹਾ ਕਿ ਮਾਨ ਸਰਕਾਰ ਕਿਸੇ ਦਬਾਅ ਹੇਠ ਕੰਮ ਕਰ ਰਹੀ ਹੈ।
ਇਹ ਇੱਕ ਅਜਿਹਾ ਮਸਲਾ ਹੈ ਜਿਸ ਨੇ ਪੰਜਾਬ ਨੂੰ ਪਤਾ ਨਹੀਂ ਕਿੰਨੇ ਦਹਾਕਿਆਂ ਤੋਂ ਉਲਝਾ ਕੇ ਰੱਖਿਆ ਹੋਇਆ ਹੈ। ਪੀੜ੍ਹੀਆਂ ਲੰਘ ਗਈਆਂ, ਸਰਕਾਰਾਂ ਆਈਆਂ ਤੇ ਗਈਆਂ, ਪਰ ਸਵਾਲ ਉੱਥੇ ਦਾ ਉੱਥੇ ਹੀ ਹੈ। ਇਸ ਦਾ ਕੋਈ ਪੱਕਾ ਹੱਲ ਹੈ ਵੀ ਜਾਂ ਨਹੀਂ? ਤੁਹਾਡੇ ਹਿਸਾਬ ਨਾਲ ਇਸ ਮਸਲੇ ਨੂੰ ਹਮੇਸ਼ਾ ਲਈ ਕਿਵੇਂ ਸੁਲਝਾਇਆ ਜਾ ਸਕਦਾ ਹੈ? ਆਪਣੀ ਰਾਏ ਹੇਠਾਂ ਕਮੈਂਟ ਬਾਕਸ ਵਿੱਚ ਲਿਖ ਕੇ ਸਾਨੂੰ ਜ਼ਰੂਰ ਦੱਸਿਓ। ਖੈਰ, ਪਾਣੀਆਂ ਦੇ ਇਸ ਗੰਭੀਰ ਮੁੱਦੇ ਤੋਂ ਬਾਅਦ ਹੁਣ ਗੱਲ ਕਰਦੇ ਹਾਂ ਇੱਕ ਹੋਰ ਸੰਕਟ ਦੀ ਜੋ ਪੰਜਾਬ ਨੂੰ ਅੰਦਰੋਂ ਅੰਦਰੀ ਖਾ ਰਿਹਾ।
ਹੁਣ ਆਪਾਂ ਗੱਲ ਕਰਨੀ ਹੈ ਪੰਜਾਬ ਦੇ ਉਸ ਨਾਸੂਰ ਦੀ ਜਿਸ ਨੂੰ ਆਪਾਂ ਨਸ਼ਾ ਕਹਿੰਦੇ ਆ। ਇੱਥੇ ਨਾ ਦੋ ਤਸਵੀਰਾਂ ਸਾਹਮਣੇ ਆਉਂਦੀਆਂ, ਇੱਕ ਉਹ ਜੋ ਸਾਨੂੰ ਸਰਕਾਰੀ ਮੀਟਿੰਗਾਂ 'ਚ ਦਿਖਾਈ ਜਾਂਦੀ ਹੈ ਤੇ ਦੂਜੀ ਉਹ ਜੋ ਪੰਜਾਬ ਦੇ ਘਰਾਂ ਦੇ ਅੰਦਰ ਦਾ ਸੱਚ ਬਿਆਨ ਕਰਦੀ ਹੈ।
ਪਹਿਲੀ ਤਸਵੀਰ ਹੈ ਜੀ ਸਰਕਾਰੀ ਦਾਅਵਿਆਂ ਦੀ। ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਉੱਚ ਪੱਧਰੀ ਮੀਟਿੰਗ ਵਿੱਚ ਦਾਅਵਾ ਕੀਤਾ ਕਿ ਨਸ਼ਿਆਂ ਵਿਰੁੱਧ ਜੰਗ ਦਾ ਪਹਿਲਾ ਪੜਾਅ ਬਹੁਤ ਸਫਲ ਰਿਹਾ ਤੇ ਹੁਣ ਦੂਜਾ ਪੜਾਅ ਸ਼ੁਰੂ ਹੋਵੇਗਾ। ਦਾਅਵਾ ਇਹ ਵੀ ਹੈ ਕਿ ਸਰਕਾਰ ਨਸ਼ਾ ਤਸਕਰਾਂ ਦੀ ਰੀੜ੍ਹ ਦੀ ਹੱਡੀ ਤੋੜਨ ਲਈ ਪੂਰੀ ਤਰ੍ਹਾਂ ਤਿਆਰ ਬਰ ਤਿਆਰ ਹੈ।
ਪਰ ਹੁਣ ਦੇਖੋ ਦੂਜੀ ਤਸਵੀਰ, ਜ਼ਮੀਨੀ ਹਕੀਕਤ ਦੀ ਤਸਵੀਰ, ਤੇ ਉਹ ਛੁਪੀ ਹੈ ਇਸ ਇੱਕ ਨੰਬਰ ਵਿੱਚ, ਅਠਾਰਾਂ। ਜੀ ਹਾਂ, ਸਿਰਫ ਅਠਾਰਾਂ ਸਾਲ। ਅਠਾਰਾਂ ਸਾਲ ਦੀ ਉਮਰ ਸੀ ਫਤਿਹਗੜ੍ਹ ਚੂੜੀਆਂ ਦੇ ਨੌਜਵਾਨ ਵਿਸ਼ਾਲ ਦੀ। ਨਸ਼ੇ ਦੇ ਇੱਕ ਗਲਤ ਟੀਕੇ ਨੇ ਉਸ ਦੀ ਜਾਨ ਲੈ ਲਈ।
ਵਿਸ਼ਾਲ ਦੀ ਮੌਤ ਸਿਰਫ ਇੱਕ ਖਬਰ ਨਹੀਂ, ਇਹ ਇੱਕ ਪੂਰੇ ਪਰਿਵਾਰ ਦੀ ਬਰਬਾਦੀ ਦੀ ਕਹਾਣੀ ਹੈ। ਪਿਤਾ ਦਿਹਾੜੀ ਕਰਕੇ ਸਾਢੇ ਪੰਜ ਸੌ ਰੁਪਏ ਕਮਾਉਂਦਾ, ਉਸ ਕੋਲ ਆਪਣੇ ਪੁੱਤ ਦਾ ਇਲਾਜ ਕਰਾਉਣ ਜੋਗੇ ਪੈਸੇ ਵੀ ਨਹੀਂ ਸਨ। ਤੇ ਦੁੱਖ ਦੀ ਗੱਲ ਇਹ ਕਿ ਉਸ ਦੇ ਦੋ ਹੋਰ ਭਰਾ ਵੀ ਇਸੇ ਨਸ਼ੇ ਦੀ ਦਲਦਲ ਵਿੱਚ ਫਸੇ ਹੋਏ ਨੇ। ਉਸ ਬੇਵਸ ਪਿਓ ਦੇ ਸ਼ਬਦ ਸੀਨੇ ਚੀਰ ਦਿੰਦੇ ਨੇ, "ਸਾਡੇ ਬੱਚਿਆਂ ਨੂੰ ਬਚਾ ਲਓ, ਸਾਥੋਂ ਤਾਂ ਇਲਾਜ ਵੀ ਨਹੀਂ ਹੁੰਦਾ।" ਜ਼ਰਾ ਸੋਚੋ, ਇੱਕ ਪਾਸੇ ਸਫਲਤਾ ਦੇ ਦਾਅਵੇ ਤੇ ਦੂਜੇ ਪਾਸੇ ਇਹ ਦਰਦਨਾਕ ਹਕੀਕਤ।
ਨਸ਼ੇ ਦਾ ਇਹ ਕਹਿਰ ਅਕਸਰ ਜੁਰਮ ਦੀ ਦੁਨੀਆ ਨਾਲ ਜੁੜਿਆ ਹੁੰਦਾ ਹੈ। ਚਲੋ ਹੁਣ ਫਟਾਫਟ ਇੱਕ ਨਜ਼ਰ ਮਾਰਦੇ ਹਾਂ ਪੰਜਾਬ ਵਿੱਚ ਕਾਨੂੰਨ ਵਿਵਸਥਾ ਨਾਲ ਜੁੜੀਆਂ ਕੁਝ ਹੋਰ ਵੱਡੀਆਂ ਖਬਰਾਂ ਤੇ।
ਸਭ ਤੋਂ ਵੱਡੀ ਖਬਰ ਗੈਂਗਸਟਰ ਗੋਲਡੀ ਬਰਾੜ ਨਾਲ ਜੁੜੀ ਹੋਈ ਹੈ। ਪੰਜਾਬ ਪੁਲਿਸ ਨੇ ਇੱਕ ਪੁਰਾਣੇ ਫਿਰੌਤੀ ਦੇ ਕੇਸ ਵਿੱਚ ਉਸ ਦੇ ਮਾਤਾ-ਪਿਤਾ ਨੂੰ ਗ੍ਰਿਫਤਾਰ ਕਰ ਲਿਆ ਹੈ। ਮੰਨਿਆ ਜਾ ਰਿਹਾ ਹੈ ਕਿ ਇਹ ਗੈਂਗਸਟਰਾਂ ਤੇ ਮਨੋਵਿਗਿਆਨਿਕ ਦਬਾਅ ਬਣਾਉਣ ਦੀ ਇੱਕ ਚਾਲ ਹੋ ਸਕਦੀ ਹੈ, ਤਾਂ ਜੋ ਉਹਨਾਂ ਨੂੰ ਆਤਮ ਸਮਰਪਣ ਕਰਨ ਲਈ ਮਜਬੂਰ ਕੀਤਾ ਜਾ ਸਕੇ।
ਇੱਕ ਪਾਸੇ ਗੈਂਗਸਟਰਾਂ ਤੇ ਕਾਰਵਾਈ ਹੋ ਰਹੀ ਹੈ ਤੇ ਦੂਜੇ ਪਾਸੇ ਜੇਲ੍ਹਾਂ ਦੀ ਸੁਰੱਖਿਆ ਤੇ ਵੀ ਸਵਾਲ ਖੜੇ ਨੇ। ਅੰਮ੍ਰਿਤਸਰ ਦੀ ਕੇਂਦਰੀ ਜੇਲ੍ਹ 'ਚੋਂ ਤਲਾਸ਼ੀ ਦੌਰਾਨ ਇੱਕ ਵਾਰ ਫਿਰ ਦਸ ਮੋਬਾਈਲ ਫੋਨ ਤੇ ਹੋਰ ਸਮਾਨ ਫੜਿਆ ਗਿਆ। ਇਹ ਘਟਨਾ ਸਾਫ਼ ਦੱਸਦੀ ਹੈ ਕਿ ਜੇਲ੍ਹਾਂ ਦੇ ਅੰਦਰੋਂ ਚੱਲ ਰਹੇ ਨੈਟਵਰਕ ਨੂੰ ਤੋੜਨਾ ਅਜੇ ਵੀ ਇੱਕ ਵੱਡੀ ਚੁਣੌਤੀ ਬਣਿਆ ਹੋਇਆ।
ਉੱਥੇ ਹੀ ਕੁਦਰਤੀ ਸਾਧਨਾਂ ਦੀ ਲੁੱਟ ਵੀ ਸ਼ਰੇਆਮ ਜਾਰੀ ਹੈ। ਮੱਤੇਵਾੜਾ ਜੰਗਲ ਕੋਲ ਸਤਲੁਜ ਦਰਿਆ 'ਚੋਂ ਹੋ ਰਹੀ ਨਾਜਾਇਜ਼ ਮਾਈਨਿੰਗ ਦੀ ਇੱਕ ਵੀਡੀਓ ਵਾਇਰਲ ਹੋਈ ਹੈ, ਜਿਸ ਨੂੰ ਲੈ ਕੇ ਪੰਜਾਬ ਕਾਂਗਰਸ ਨੇ ਸਰਕਾਰ ਤੇ ਸਵਾਲ ਚੁੱਕੇ ਨੇ ਕਿ ਆਖਿਰ ਮਾਈਨਿੰਗ ਮਾਫੀਆ ਤੇ ਨਕੇਲ ਕਦੋਂ ਪਾਈ ਜਾਵੇਗੀ।
ਤੇ ਇਹਨਾਂ ਸਭ ਦੇ ਵਿਚਾਲੇ ਆਮ ਆਦਮੀ ਦੀ ਸੁਰੱਖਿਆ ਵੀ ਦਾਅ ਤੇ ਲੱਗੀ ਹੋਈ ਹੈ। ਜਲੰਧਰ ਦੇ ਮਾਡਲ ਟਾਊਨ ਵਰਗੇ ਪੌਸ਼ ਇਲਾਕੇ 'ਚ ਸ਼ੋਰੂਮ 'ਚੋਂ ਗਿਆਰਾਂ ਲੱਖ ਰੁਪਏ ਦੀ ਨਕਦੀ ਚੋਰੀ ਹੋ ਗਈ ਤੇ ਜਲਾਲਾਬਾਦ 'ਚ ਵੀ ਦੋ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ। ਜੇ ਸਾਡਾ ਇਹ ਵਿਸ਼ਲੇਸ਼ਣ ਵਧੀਆ ਲੱਗ ਰਿਹਾ ਹੈ ਤਾਂ ਲਾਈਕ ਵਾਲਾ ਬਟਨ ਦੱਬਣ 'ਚ ਕੰਜੂਸੀ ਨਾ ਕਰਨਾ।
ਜੁਰਮ ਦੀ ਦੁਨੀਆ ਤੋਂ ਬਾਹਰ ਨਿਕਲ ਕੇ ਹੁਣ ਚੱਲਦੇ ਹਾਂ ਸਿਆਸਤ ਦੇ ਅਖਾੜੇ ਵੱਲ, ਜਿੱਥੇ ਆਉਣ ਵਾਲੀਆਂ ਚੋਣਾਂ ਲਈ ਹੁਣੇ ਤੋਂ ਹੀ ਬਿਸਾਤ ਵਿਛਣੀ ਸ਼ੁਰੂ ਹੋ ਗਈ ਹੈ।
ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਹਾਈ ਪ੍ਰੋਫਾਈਲ ਕੰਗਨਾ ਰਣੌਤ ਮਾਣਹਾਨੀ ਕੇਸ ਦੀ। ਕਿਸਾਨ ਅੰਦੋਲਨ ਵੇਲੇ ਬਜ਼ੁਰਗ ਮਾਤਾ ਮਹਿੰਦਰ ਕੌਰ ਤੇ ਕੀਤੀ ਟਿੱਪਣੀ ਨੂੰ ਲੈ ਕੇ ਬਠਿੰਡਾ ਦੀ ਅਦਾਲਤ ਵਿੱਚ ਸੁਣਵਾਈ ਹੋਈ। ਕੰਗਨਾ ਵੀਡੀਓ ਕਾਨਫਰੰਸਿੰਗ ਰਾਹੀਂ ਪੇਸ਼ ਹੋਈ ਤੇ ਕਿਸਾਨ ਆਗੂ ਨੇ ਗਵਾਹੀ ਦਿੱਤੀ। ਪਰ ਸਭ ਤੋਂ ਹੈਰਾਨੀ ਵਾਲੀ ਗੱਲ, ਇਸ ਕੇਸ ਦੀ ਅਗਲੀ ਤਾਰੀਖ ਪਈ ਹੈ ਦਸ ਫਰਵਰੀ ਦੋ ਹਜ਼ਾਰ ਛੱਬੀ। ਜੀ ਹਾਂ, ਤੁਸੀਂ ਸਹੀ ਸੁਣਿਆ, ਦੋ ਹਜ਼ਾਰ ਛੱਬੀ। ਇਹ ਤਾਰੀਖ ਆਪਣੇ ਆਪ 'ਚ ਸਾਡੇ ਨਿਆਂ ਦੇ ਸਿਸਟਮ ਦੀ ਰਫ਼ਤਾਰ ਤੇ ਇੱਕ ਬਹੁਤ ਵੱਡਾ ਸਵਾਲੀਆ ਨਿਸ਼ਾਨ ਹੈ।
ਦੂਜੀ ਵੱਡੀ ਸਿਆਸੀ ਖਬਰ ਪ੍ਰਧਾਨ ਮੰਤਰੀ ਦੇ ਦੌਰੇ ਨਾਲ ਜੁੜੀ ਹੋਈ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇੱਕ ਫਰਵਰੀ ਨੂੰ Dera Sachkhand Ballan ਆ ਰਹੇ ਨੇ। ਖਾਸ ਗੱਲ ਇਹ ਹੈ ਕਿ ਇਹ ਦੌਰਾ ਠੀਕ ਉਸ ਸਮੇਂ ਹੋ ਰਿਹਾ ਹੈ ਜਦੋਂ ਕੇਂਦਰ ਸਰਕਾਰ ਨੇ ਡੇਰੇ ਦੇ ਮੁਖੀ ਸੰਤ ਨਿਰੰਜਨ ਦਾਸ ਜੀ ਨੂੰ ਪਦਮ ਪੁਰਸਕਾਰ ਦੇਣ ਦਾ ਐਲਾਨ ਕੀਤਾ। ਇਸ ਲਈ ਸਿਆਸੀ ਮਾਹਿਰ ਇਸ ਦੌਰੇ ਨੂੰ ਸਿੱਧਾ ਸਿੱਧਾ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੀ ਤਿਆਰੀ ਨਾਲ ਜੋੜ ਕੇ ਦੇਖ ਰਹੇ ਨੇ।
ਚਲੋ ਜੀ, ਸਿਆਸਤ ਤੋਂ ਹੁਣ ਚੱਲਦੇ ਹਾਂ ਆਪਣੇ ਆਖਰੀ ਸੈਕਸ਼ਨ ਵੱਲ। ਇਸ ਵਿੱਚ ਇੱਕ ਖਬਰ ਅਜਿਹੀ ਹੈ ਜੋ ਤੁਹਾਡੀ ਜੇਬ ਤੇ ਅਸਰ ਪਾ ਸਕਦੀ ਹੈ ਤੇ ਨਾਲ ਹੀ ਜਾਣਾਂਗੇ ਮੌਸਮ ਦਾ ਹਾਲ।
ਪਹਿਲਾਂ ਸੌਖੇ ਸ਼ਬਦਾਂ 'ਚ ਸਮਝਦੇ ਹਾਂ ਕਿ ਇਹ ਮੁਕਤ ਵਪਾਰ ਸਮਝੌਤਾ ਯਾਨੀ ਫ੍ਰੀ ਟ੍ਰੇਡ ਅਗਰੀਮੈਂਟ ਆਖਿਰ ਹੁੰਦਾ ਕੀ ਹੈ। ਦੇਖੋ ਜੀ, ਇਹ ਦੋ ਜਾਂ ਵੱਧ ਦੇਸ਼ਾਂ ਵਿਚਾਲੇ ਇੱਕ ਡੀਲ ਹੁੰਦੀ ਹੈ ਜਿਸ ਤਹਿਤ ਉਹ ਇੱਕ ਦੂਜੇ ਦੇ ਸਮਾਨ ਤੇ ਲੱਗਣ ਵਾਲਾ ਇੰਪੋਰਟ ਟੈਕਸ ਜਾਂ ਤਾਂ ਬਹੁਤ ਘਟਾ ਦਿੰਦੇ ਨੇ ਜਾਂ ਫਿਰ ਬਿਲਕੁਲ ਹੀ ਖਤਮ ਕਰ ਦਿੰਦੇ ਨੇ।
ਤਾਂ ਖੁਸ਼ਖਬਰੀ ਇਹ ਹੈ ਕਿ ਭਾਰਤ ਤੇ ਯੂਰਪੀਅਨ ਯੂਨੀਅਨ ਵਿਚਾਲੇ ਅਜਿਹਾ ਸਮਝੌਤਾ ਹੁਣ ਲਗਭਗ ਪੱਕਾ ਹੋ ਗਿਆ ਹੈ। ਇਸ ਦਾ ਸਿੱਧਾ ਮਤਲਬ ਇਹ ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ 'ਚ ਯੂਰਪ ਤੋਂ ਆਉਣ ਵਾਲੀਆਂ ਮਹਿੰਗੀਆਂ ਗੱਡੀਆਂ, ਪਰਫਿਊਮ ਤੇ ਸ਼ਰਾਬ ਸਸਤੀ ਹੋ ਜਾਵੇ। ਇਸੇ ਤਰ੍ਹਾਂ ਭਾਰਤ ਦੇ ਸਮਾਨ ਲਈ ਵੀ ਯੂਰਪ ਦਾ ਬਾਜ਼ਾਰ ਖੁੱਲ੍ਹੇਗਾ, ਜਿਸ ਨਾਲ ਦੋਵਾਂ ਪਾਸਿਆਂ ਦੇ ਵਪਾਰ ਨੂੰ ਫਾਇਦਾ ਪਹੁੰਚੇਗਾ।
ਤੇ ਅਖੀਰ ਵਿੱਚ ਗੱਲ ਕਰਦੇ ਹਾਂ ਮੌਸਮ ਦੀ। ਲੁਧਿਆਣਾ ਤੇ ਪਟਿਆਲਾ ਸਣੇ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਗੜੇਮਾਰੀ ਹੋਣ ਨਾਲ ਠੰਡ ਇੱਕਦਮ ਵੱਧ ਗਈ ਹੈ। ਮੌਸਮ ਵਿਭਾਗ ਦਾ ਕਹਿਣਾ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਸੰਘਣੀ ਧੁੰਦ ਤੇ ਕੋਹਰਾ ਪੈ ਸਕਦਾ। ਇਸ ਲਈ ਸਾਰੇ ਆਪਣਾ ਧਿਆਨ ਰੱਖਿਓ, ਕਿਉਂਕਿ ਠੰਡ ਦਾ ਇਹ ਦੌਰ ਹਾਲੇ ਜਾਰੀ ਰਹਿਣ ਵਾਲਾ।
ਤਾਂ ਇਹ ਸਨ ਅੱਜ ਦੀਆਂ ਕੁਝ ਵੱਡੀਆਂ ਖਬਰਾਂ ਜਿਨ੍ਹਾਂ ਦਾ ਅਸਲ ਸੱਚ ਸਰਕਾਰੀ ਬਿਆਨਾਂ ਤੇ ਅੰਕੜਿਆਂ ਤੋਂ ਕਿਤੇ ਵੱਧ ਡੂੰਘਾ ਹੈ। ਹੁਣ ਸਵਾਲ ਇਹ ਹੈ ਕਿ ਕੀ ਅਸੀਂ ਸਿਰਫ ਖਬਰਾਂ ਸੁਣਦੇ ਰਵਾਂਗੇ ਜਾਂ ਉਹਨਾਂ ਦੇ ਪਿੱਛੇ ਦੇ ਕਾਰਨਾਂ ਨੂੰ ਸਮਝਣ ਦੀ ਕੋਸ਼ਿਸ਼ ਵੀ ਕਰਾਂਗੇ? ਜੇ ਤੁਹਾਨੂੰ ਸਾਡੀ ਇਹ ਕੋਸ਼ਿਸ਼ ਚੰਗੀ ਲੱਗੀ ਤਾਂ ਵੀਡੀਓ ਨੂੰ ਇਕੱਲੇ-ਇਕੱਲੇ ਨਾ ਦੇਖਿਓ, ਅੱਗੇ ਯਾਰਾਂ ਦੋਸਤਾਂ ਨੂੰ ਵੀ ਭੇਜੋ ਤੇ Khabarnama ਚੈਨਲ ਦਾ ਘੰਟਾ ਵੀ ਖੜਕਾ ਦਿਓ। ਮਿਲਦੇ ਹਾਂ ਅਗਲੇ ਵਿਸ਼ਲੇਸ਼ਣ ਵਿੱਚ। ਸਤਿ ਸ੍ਰੀ ਅਕਾਲ।